ਅੱਜ ਨਗਰ ਕੌਂਸਲ ਗੁਰਾਇਆਂ ਨੂੰ ਪਹਿਲਾ ਐਸਸੀ ਪ੍ਰਧਾਨ ਹਰਮੇਸ਼ ਲਾਲ ਦੇ ਰੂਪ ਵਿੱਚ ਮਿਲਿਆ ਆ ਤੇ ਮੇਰੇ ਨਾਲ ਨੇ ਸਮਾਜ ਸੇਵਕ ਹੈਪੀ ਮਾਹੀ ਜੀ, ਜਿਨ੍ਹਾਂ ਨੇ ਐਸਸੀ ਪ੍ਰਧਾਨ ਦਾ ਮੁੱਦਾ ਵੀ ਚੱਕਿਆ ਸੀਗਾ ਸ਼ਹਿਰ ਵਿੱਚ। ਤੇ ਅੱਜ ਜਿਹੜਾ ਮਾਹੌਲ ਸ਼ਹਿਰ ਦੇ ਵਿੱਚ ਬਣਿਆ ਐਸਸੀ ਪ੍ਰਧਾਨ ਦੇ ਲਈ, ਤੇ ਅੱਜ ਉਸ ਨੂੰ ਬੂਰ ਲੱਗ ਗਿਆ ਤੇ ਅੱਜ ਐਸਸੀ ਪ੍ਰਧਾਨ ਦਾ ਜਿਹੜਾ ਤਾਜ ਆ, ਉਹ ਹਰਮੇਸ਼ ਲਾਲ ਉਹਨਾਂ ਦੇ ਸਿਰ ਤੇ ਸਜਿਆ। ਮੇਰੇ ਨਾਲ ਹੈਪੀ ਮਾਹੀ ਜੀ। ਹੈਪੀ ਮਾਹੀ ਜੀ, ਤੁਸੀਂ ਜਿਹੜਾ ਸ਼ਹਿਰ ਵਿੱਚ ਚਰਚਾ ਦਾ ਵਿਸ਼ਾ ਬਣਾਇਆ ਸੀ ਐਸਸੀ ਪ੍ਰਧਾਨ ਬਣਾਉਣਾ, ਅੱਜ ਉਹ ਐਸਸੀ ਪ੍ਰਧਾਨ ਵੀ ਬਣ ਗਿਆ ਸ਼ਹਿਰ ਨੂੰ।
ਦੇਖੋ ਜੀ ਰਾਜਾ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਸਾਡੇ ਵੀਰ ਹਰਮੇਸ਼ ਲਾਲ ਜੀ, ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਬਣੇ ਨੇ, ਔਰ ਨਾਲ ਨਾਲ ਸੀਨੀਅਰ ਮੀਤ ਪ੍ਰਧਾਨ ਸਾਡੇ ਸੁਦੇਸ਼ ਬਿੱਲਾ ਜੀ ਔਰ ਵਾਈਸ ਪ੍ਰਧਾਨ ਰਾਹੁਲ ਪੁੰਜ ਜੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਇਹ ਟੀਮ ਪੂਰਾ ਵਰਕ ਕਰੇ ਔਰ 5 ਸਾਲ ਦਾ ਕਾਰਜਕਾਲ, ਆਪਣੇ ਕਾਰਜਕਾਲ ਦੇ ਵਿੱਚ ਗੁਰਾਇਆਂ ਨੂੰ ਕੁਝ ਦੇ ਕੇ ਜਾਣ ਔਰ ਦਿਖਾ ਕੇ ਜਾਣ ਕਿ ਅਸੀਂ ਜੇ ਕਾਬਲੀਅਤ ਨਾਲ ਅੱਗੇ ਆਏ ਹਾਂ ਤੇ ਅਸੀਂ ਕੁਝ ਸ਼ਹਿਰ ਨੂੰ ਦੇ ਕੇ ਚੱਲੇ ਹਾਂ। ਦੂਜੀ ਗੱਲ ਰਹਿ ਗਈ ਤੁਹਾਡੇ ਐਸਸੀ ਸਮਾਜ ਦੇ ਮੁੱਦੇ ਦੀ। ਦੇਖੋ, ਮੈਂ ਇੱਕ ਮੁਹਿੰਮ ਇਹ ਛੇੜੀ ਸੀ, ਲੋਕਾਂ ਨੇ ਇਸ ਦਾ ਮਤਲਬ ਗਲਤ ਲਿਆ ਜਾਂ ਕਹਿ ਲਓ ਇਹਨੂੰ ਸਮਾਜ ਨਾਲ, ਇੱਕ ਬੇਸਿਕ ਸਮਾਜ ਨਾਲ, ਕਿਸੇ ਸਮਾਜ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਮੇਰਾ ਮੁੱਦਾ ਸੀ ਕਿ ਹਰੇਕ ਧਰਮ ਨੂੰ, ਹਰੇਕ ਜਾਤ ਨੂੰ, ਹਰੇਕ ਕੈਂਡੀਡੇਟ ਨੂੰ ਅਧਿਕਾਰ ਹੈ ਕਿ ਉਹ ਉਹਨਾਂ ਦਾ ਇੱਕ ਪ੍ਰੈਜ਼ੀਡੈਂਟ ਹੋਣਾ ਚਾਹੀਦਾ, ਉਹਨਾਂ ਦੀ ਟਰਨ ਆਉਣੀ ਚਾਹੀਦੀ ਹੈ। ਸੋ ਪਹਿਲਾਂ ਆਪਾਂ ਦੇਖੀਏ, ਜਨਰਲ ਸਮਾਜ ਨੂੰ ਮੌਕਾ ਮਿਲ ਗਿਆ, ਬੀਸੀ ਨੂੰ ਮੌਕਾ ਮਿਲ ਗਿਆ, ਸੋ ਐਸਸੀ ਸਮਾਜ ਨੂੰ ਹਲੇ ਤੱਕ ਕਿਸੇ ਵੀ ਅਹੁਦੇਦਾਰ ਦਾ ਮੌਕਾ ਨਹੀਂ ਮਿਲਿਆ, ਖਾਸ ਕਰ ਪ੍ਰਧਾਨਗੀ ਦਾ। ਸੋ ਮੈਂ ਚਾਹੁੰਦਾ ਸੀ ਇੱਕ ਰੋਟੇਸ਼ਨ ਚ ਆ ਜਾਵੇ। ਸੋ ਜਾਤਾਂ ਪਾਤਾਂ ਧਰਮਾਂ ਤੋਂ ਅਸੀਂ ਤਾਂ ਉੱਪਰ ਉੱਠਣ ਦੀ ਗੱਲ ਕਰਦੇ ਹਾਂ। ਅਸੀਂ ਤਾਂ ਕਹਿੰਦੇ ਜੇ ਤੁਸੀਂ ਸੱਚਮੁੱਚ ਚਾਹੁੰਦੇ ਆ ਵੀ ਸਮਾਜ ਦੀ ਸਿਰਜਣਾ, ਅੱਛੇ ਸਮਾਜ ਦੀ ਸਿਰਜਣਾ ਕਰਨੀ ਹੈ ਤੇ ਜਾਤਾਂ ਪਾਤਾਂ ਤੋਂ ਉੱਪਰ ਉੱਠੋ। ਪਰ ਗੱਲ ਇਹ ਹੈ ਵੀ ਲੋਕ ਉੱਠਦੇ ਕਿੱਥੋਂ ਆ ਜਾਤਾਂ ਪਾਤਾਂ ਤੋਂ?
ਤੁਹਾਨੂੰ ਟਰੋਲ ਵੀ ਕੀਤਾ ਗਿਆ।
ਬਿਲਕੁਲ ਟਰੋਲ ਕੀਤਾ ਗਿਆ। ਮੇਰੀ ਫੇਸਬੁੱਕ ਤੇ ਬੜਾ ਲੋਕਾਂ ਨੇ ਗਲਤ ਕਮੈਂਟ ਵੀ ਕੀਤੇ ਆ, ਕਿਸੇ ਕਾਸਟ ਨਾਲ ਜੋੜ ਕੇ ਵੀ ਦੇਖਿਆ। ਹਾਲਾਂਕਿ ਐਜ ਏ ਸਮਾਜ ਸੇਵੀ ਹੋਣ ਦੇ ਨਾਤੇ ਅਸੀਂ ਲੋਕਾਂ ਨੂੰ ਮੈਸੇਜ ਦਿੰਦੇ ਆ ਕਿ ਦੇਖੋ, ਖੂਨਦਾਨ ਦੀ ਐਨਜੀਓ ਨਾਲ ਅਸੀਂ ਜੁੜੇ ਆ, ਲੋਕਾਂ ਨੂੰ ਅਸੀਂ ਮੈਸੇਜ ਦਿੰਦੇ ਆ ਕਿ ਖੱਤਰੀ ਬ੍ਰਾਹਮਣ ਸ਼ੂਦਰ ਵੈਸ਼ ਉਪਦੇਸ਼ ਚੌਂ ਵਰਨੋਂ ਕੋ ਸਾਂਝਾ, ਗੁਰੂ ਨਾਨਕ ਦੇਵ ਜੀ ਕਹਿ ਗਏ। ਤੇ ਸਾਂਝਾ ਤਾਂ ਤਾਂ ਹੀ ਹੈ ਜੇ ਸਾਡੀ ਕੋਈ ਗੱਲ ਕਰੇ। ਸਾਡੀ ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਗੱਲ ਕੋਈ ਸੁਣਨ ਨੂੰ ਤਿਆਰ ਨਹੀਂ। ਮਤਲਬ ਧਰਮ ਦੇ ਮੁੱਦੇ ਨੂੰ ਤੁਸੀਂ ਉਹ ਅਹਿਮ ਬਣਾ ਲਿਆ, ਤੁਸੀਂ ਰੋਟੇਸ਼ਨ ਨੂੰ ਅਹਿਮ ਨਹੀਂ ਬਣਾਇਆ ਕਿ ਰੋਟੇਸ਼ਨ ਦੇ ਹਿਸਾਬ ਨਾਲ ਤੁਸੀਂ ਚੱਲੋ।
ਇੱਕ ਵਾਰ ਹੁਣ ਸਾਡੀ ਐਂਟਰੀ ਹੋ ਗਈ ਹੈ, ਹੁਣ ਤੁਸੀਂ 5 ਸਾਲ ਬਾਅਦ ਕੋਈ ਹੋਰ ਬੀਸੀ ਆ ਜਾਊਗਾ, ਕਿਸੇ ਜਨਰਲ ਨੂੰ ਮੌਕਾ ਮਿਲ ਜਾਊਗਾ। ਸਾਰੇ ਧਰਮਾਂ ਨੂੰ ਜੇ ਬਰਾਬਰਤਾ ਦੀ ਗੱਲ ਕਰਦੇ ਤਾਂ ਮੌਕਾ ਸਾਰਿਆਂ ਲਈ ਬਰਾਬਰ ਚਾਹੀਦਾ।
ਜਿਸ ਤਰ੍ਹਾਂ ਜੇ ਆਪਾਂ ਇੱਕ ਕਾਸਟ ਦੀ ਗੱਲ ਕਰਦੇ ਹਾਂ, ਜਦੋਂ ਇਹ ਗੱਲ ਚਰਚਾ ਹੁੰਦੀ ਆ ਵੀ ਸ਼ਹਿਰ ਨੂੰ ਐਸਸੀ ਪ੍ਰਧਾਨ ਮਿਲਣਾ ਚਾਹੀਦਾ, ਤਾਂ ਅਕਸਰ ਕਿਹਾ ਜਾਂਦਾ ਕਿ ਤੁਸੀਂ ਭਾਈਚਾਰਕ ਸਾਂਝ ਤੋੜ ਰਹੇ ਆ, ਵੀ ਭਾਈਚਾਰਕ ਸਾਂਝ ਬਣਾ ਕੇ ਰੱਖੋ।
ਬਿਲਕੁਲ ਸਹੀ ਮੁੱਦਾ ਗੱਲ ਕੀਤੀ ਤੁਸੀਂ। ਦੇਖੋ, 20 ਸਾਲ ਕਿਸੇ ਸਿੱਖ ਪਰਿਵਾਰ ਨਾਲ ਜੁੜੇ ਹੋਏ ਸਾਡੇ ਵੀਰ, ਸਾਡੇ ਕਮਲਜੀਤ ਬਿੱਟੂ ਜੀ ਰਹੇ ਨੇ ਪ੍ਰਧਾਨ। ਉਸ ਟਾਈਮ ਕਿਸੇ ਨੇ ਕਾਸਟ ਦੀ ਗੱਲ ਨਹੀਂ ਕੀਤੀ, ਉਸ ਟਾਈਮ ਕਿਸੇ ਨੇ ਭਾਈਚਾਰਕ ਸਾਂਝ ਬਣਾਉਣ ਦੀ ਗੱਲ ਨਹੀਂ ਕੀਤੀ, ਭਾਈਚਾਰਕ ਸਾਂਝ ਤੋੜਨ ਦੀ ਗੱਲ ਨਹੀਂ ਕੀਤੀ। ਜਦੋਂ ਸਾਡਾ ਐਸਸੀ ਕੈਂਡੀਡੇਟ ਨੋਮੀਨੇਟ ਹੁੰਦਾ ਤਾਂ ਇਹਨਾਂ ਨੂੰ ਭਾਈਚਾਰਕ ਸਾਂਝ ਦਿਖ ਜਾਂਦੀ ਹੈ। ਮੈਨੂੰ ਤਾਂ ਸਮਝ ਨਹੀਂ ਲੱਗਦੀ ਲੋਕਾਂ ਦੀ ਸੋਚ ਕੀ ਹੈਗੀ ਹੈ। ਮਤਲਬ ਜੇ ਕੋਈ ਸਮਾਜ ਦਾ ਬੰਦਾ ਕੋਈ ਅੱਗੇ ਆਉਣ ਦੀ ਕੋਸ਼ਿਸ਼ ਕਰਦਾ ਔਰ ਆਪਣੀ ਮਿਹਨਤ ਸਦਕਾ ਆ ਰਿਹਾ, ਇਹ ਨਹੀਂ ਆ ਉਹ ਇੱਕ ਵਾਰ, ਦੂਜੀ ਵਾਰ ਕੈਂਡੀਡੇਟ ਚੁਣਿਆ ਉਹਨੂੰ ਪਾਰਟੀ ਨੇ ਔਰ ਬਕਾਇਦਾ ਉਹ ਅੱਛੇ ਮਾਰਜਨ ਨਾਲ ਜਿੱਤ ਕੇ ਅੱਗੇ ਆਇਆ, ਸੀਨੀਅਰਟੀ ਬੇਸ ਤੇ ਆਇਆ। ਇਹ ਨਹੀਂ ਹੈ ਕਿ ਤੁਸੀਂ ਐਸਸੀ ਭਾਈਚਾਰਾ ਦੇਖ ਕੇ ਉਹਨਾਂ ਨੂੰ VOTING ਕਰ ਦਿੱਤੀ ਹੈ। ਪੂਰਾ ਆਪਣਾ ਦਮ ਖਮ ਦਿਖਾ ਕੇ ਉਸ ਤੋਂ ਬਾਅਦ ਉਹ ਐਜ਼ ਪ੍ਰੈਜ਼ੀਡੈਂਟ ਚੁਣੇ ਗਏ ਨੇ। ਸੋ ਪਾਰਟੀ ਨੇ ਉਹਨਾਂ ਨੂੰ ਜੇ ਨਵਾਜਿਆ, ਕੁਝ ਦੇਖ ਕੇ ਨਵਾਜਿਆ।
ਹੁਣ ਗੁਰਾਇਆਂ ਵਿੱਚ ਹਰਮੇਸ਼ ਲਾਲ ਜੀ ਪ੍ਰਧਾਨ ਬਣ ਗਏ ਆ, ਤੇ ਕੀ ਤੁਸੀਂ ਵੀ ਹਰਮੇਸ਼ ਲਾਲ ਜੀ ਪ੍ਰਧਾਨ ਬਣ ਗਏ ਤੇ ਗੁਰਾਇਆਂ ਦੇ ਜਿਹੜੇ ਵਿਕਾਸ ਦੇ ਕੰਮ ਆ, ਉਹ ਬਾਦਸਤੂਰ ਜਿੱਦਾਂ ਜਿਹੜੇ ਚੱਲਣੇ ਚਾਹੀਦੇ ਆ, ਪਹਿਲਾਂ ਵਿਕਾਸ ਦੇ ਕੰਮ ਰੁਕੇ ਰਹੇ ਆ, ਕਾਫੀ ਸਮੱਸਿਆਵਾਂ ਦਾ ਸ਼ਹਿਰ ਵੀ ਗੁਰਾਇਆਂ ਗਿਣਿਆ ਜਾਂਦਾ ਹੈ।
ਦੇਖੋ, ਹਰੇਕ ਨੇ ਆਪਣੇ ਤਰੀਕੇ ਨਾਲ ਸ਼ਹਿਰ ਨੂੰ ਚੰਗਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਇਹ ਨਹੀਂ ਕਹਿੰਦਾ, ਹਰੇਕ ਦਾ ਆਪਣਾ ਆਪਣਾ ਟਾਈਮ ਹੁੰਦਾ, ਹਰੇਕ ਦਾ ਕੰਮ ਕਰਨ ਦਾ ਆਪਣਾ ਸਟਾਈਲ ਹੁੰਦਾ, ਆਪਣਾ ਢੰਗ ਹੁੰਦਾ। ਜੋ ਪਿੱਛੇ ਨਹੀਂ ਹੋਇਆ, ਸੋ ਅਸੀਂ ਚਾਹੁੰਦੇ ਹਾਂ ਉਹ ਜਿਹੜੀਆਂ ਸਮੱਸਿਆਵਾਂ ਉਹਨੂੰ ਦੂਰ ਕੀਤਾ ਜਾਵੇ। ਖਾਸ ਕਰ ਸਾਡੇ ਸੀਵਰੇਜ ਦਾ ਮੁੱਦਾ ਹੈ, ਡੰਪ ਦਾ ਮੁੱਦਾ ਹੈ, ਰੇਲਵੇ ਫਾਟਕ ਦਾ ਮੇਨ ਮੁੱਦਾ ਹੈ, ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ, ਉਹਦਾ ਮੁੱਦਾ ਹੈ। ਦੂਜੀ ਗੱਲ, ਇੱਕ ਚੌਥੀ ਗੱਲ ਦੀ ਕਰ ਲਾਂ ਤੇ ਇੱਕ ਬਾਥਰੂਮ ਦਾ ਮੁੱਦਾ ਬਹੁਤ ਅਹਿਮ ਹੈਗਾ ਕਿ ਸਾਡੇ ਸ਼ਹਿਰ ਦੇ ਵਿੱਚ ਇੱਕ ਬੱਸ ਅੱਡਾ ਹੈ ਨਹੀਂ। ਦੂਜੀ ਗੱਲ ਹੈ, ਜੇ ਕਿਸੇ ਨੂੰ ਵਾਸ਼ਰੂਮ ਜਾਣਾ ਹੋਵੇ, ਖਾਸ ਕਰਕੇ ਮੇਨ ਬੇਸਿਕ ਬੱਸ ਸਟੈਂਡ ਦੇ ਨੇੜੇ, ਤਾਂ ਬੜਾ ਔਖਾ ਹੁੰਦਾ ਜਦੋਂ ਲੇਡੀ ਸਵਾਰੀ ਕੋਈ ਜਾਣਾ ਚਾਹੁੰਦੀ ਹੈ ਤਾਂ ਹਰੇਕ ਕੋਈ ਕਿਸੇ ਨੂੰ ਕਹਿ ਲਓ ਰੈਸਟੋਰੈਂਟ ਦੇ ਵਿੱਚ ਜਾਂ ਕਿਤੇ, ਹਾਲਾਂਕਿ ਗਵਰਨਮੈਂਟ ਨੇ ਅਥਰਾਈਜ਼ ਕਰ ਦਿੱਤਾ ਕਿ ਕਿਸੇ ਵੀ ਰੈਸਟੋਰੈਂਟ 'ਚ ਤੁਸੀਂ ਜਾ ਸਕਦੇ ਆ, ਪਰ ਕੋਈ ਯੂਜ਼ ਕਰ ਨਹੀਂ ਦਿੰਦਾ। ਤੋ ਬੜੀ ਵੱਡੀ ਇੱਕ ਸਮੱਸਿਆ ਹੈ ਔਰ ਇਹ ਜਿਹੜੇ ਮਸਲੇ ਆ, ਇਹ ਅਹਿਮ ਮੁੱਦੇ ਆ ਔਰ ਇਹਨਾਂ ਨੂੰ ਮੇਰੇ ਖਿਆਲ ਨਾਲ ਸਾਡੇ ਰਮੇਸ਼ ਲਾਲ ਮੇਸ਼ੀ ਜੀ ਬਹੁਤ ਅੱਛੇ ਤਰੀਕੇ ਨਾਲ ਹੈਂਡਲ ਕਰਨਗੇ, ਕਿਉਂਕਿ ਇਹ ਪਿਛਲੀਆਂ ਸਰਕਾਰਾਂ 'ਚ ਵੀ ਦੇਖ ਚੁੱਕੇ ਆ ਇਹਨਾਂ ਮੁੱਦਿਆਂ ਨੂੰ ਕਿੱਦਾਂ ਹੈਂਡਲ ਕਰਨਾ ਔਰ ਕਿੱਦਾਂ ਇਹਨਾਂ ਦਾ ਸੋਲੂਸ਼ਨ ਲੱਭਣਾ। ਇਹ ਸਰਕਾਰਾਂ ਦੇ ਨਾਲ ਮਿਲ ਕੇ ਮੇਰੇ ਖਿਆਲ ਨਾਲ ਇਹ ਮੁੱਦਿਆਂ ਨੂੰ ਜਲਦੀ ਸੁਲਝਾਉਣਗੇ।
ਤੇ ਸਰ, ਮੇਰੇ ਨਾਲ ਸਮਾਜ ਸੇਵਕ ਹੈਪੀ ਮਾਹੀ ਜੀ, ਜੋ ਬਲੱਡ ਸੇਵਾ ਦਾ ਵੱਡੇ ਪੱਧਰ ਤੇ ਕੰਮ ਕਰਦੇ ਆ, ਤੇ ਕਿਉਂਕਿ ਇਹ ਗੁਰਾਇਆਂ ਪ੍ਰਤੀ ਵੀ ਚਿੰਤਤ ਆ, ਗੁਰਾਇਆਂ ਦੇ ਜਿਹੜੇ ਮਸਲੇ ਆ ਉਹ ਹੱਲ ਹੋਣੇ ਬਹੁਤ ਜ਼ਰੂਰੀ ਆ, ਤੇ ਇਹਨਾਂ ਨੂੰ ਪੂਰੀ ਆਸ ਹੈ ਵੀ ਨਵੇਂ ਜਿਹੜੇ ਪ੍ਰਧਾਨ ਬਣੇ ਆ ਹਰਮੇਸ਼ ਲਾਲ ਜੀ, ਇਹ ਇਹਨਾਂ ਸਮੱਸਿਆਵਾਂ ਦਾ ਜ਼ਰੂਰ ਹੱਲ ਕਰਨਗੇ। Chetna Channel ਲਈ ਪ੍ਰਦੀਪ ਰਾਜਾ।